ਬਾਈ ਯਾਰ, ਅੱਜ ਮੈਂ ਤੁਹਾਡੇ ਸਾਰਿਆਂ ਅੱਗੇ ਹੱਥ ਬੰਨ੍ਹ ਕੇ ਬੇਨਤੀ ਕਰਦਾ ਕਿ ਇਸ ਵੀਡੀਓ ਨੂੰ ਸ਼ੇਅਰ ਦੱਬ ਕੇ ਕਰਿਓ। ਦੋ ਭਰਾਵਾਂ ਨੇ ਆਤਮ ਹੱਤਿਆ ਕਰ ਲਈ, ਵਿਚਾਰੇ ਡਰਾਈਵਰੀ ਕਰਦੇ ਸੀਗੇ। ਵੀਡੀਓ ਦੇਖ ਕੇ ਧਾਹ ਨਿਕਲਦੀ ਹੈ, ਕਾਲਜਾ ਪਾਟ ਜਾਂਦਾ ਕਿ ਯਾਰ 65,000 ਪਿੱਛੇ ਦੋ ਗਰੀਬ ਬੰਦਿਆਂ ਨੇ ਆਤਮ ਹੱਤਿਆ ਕਰ ਲਈ ਯਾਰ। ਹੁਣ ਅਸਲ ਦੇ ਵਿੱਚ ਹੋਇਆ ਕੀ? ਹੋਇਆ ਇਹ ਆ ਕਿ ਪਹਿਲੀ ਗੱਲ ਤਾਂ ਇਸ ਬਾਈ ਦਾ ਪਿੰਡ ਹੈਗਾ ਨਿਆਲ, ਪਾਤੜਾਂ ਦੇ ਕੋਲੇ ਇੱਕ ਪਿੰਡ ਪੈਂਦਾ ਨਿਆਲ, ਇਹ ਉੱਥੋਂ ਦੇ ਰਹਿਣ ਵਾਲੇ ਆ। ਇਹ ਦੋਨੇ ਭਰਾ ਕਿਸੇ ਪੁਲਿਸ ਵਾਲੇ ਦੀ ਗੱਡੀ ਚਲਾਉਂਦੇ ਸੀ ਵਿਚਾਰੇ, ਮਿਹਨਤ ਮੁਸ਼ੱਕਤ ਕਰਦੇ ਸੀਗੇ, ਡਰਾਈਵਰੀ ਕਰਦੇ ਸੀਗੇ। ਤਾਂ ਇੱਕ ਦਿਨ ਕੀ ਹੁੰਦਾ ਕਿ ਇਹ ਲੁਧਿਆਣੇ ਗਏ ਹੁੰਦੇ ਆ, ਇਹਨਾਂ ਕੋਲੇ ਗੇੜੇ ਦੇ ਪੈਸੇ ਹੁੰਦੇ ਆ 65,000 ਤੇ 500 ਰੁਪਈਆ। ਇਹ ਵਿਚਾਰੇ ਕਿਸੇ ਢਾਬੇ ਤੇ ਸੌਂ ਜਾਂਦੇ ਆ, ਕਿਉਂਕਿ ਡਰਾਈਵਰ ਬੰਦੇ ਸੀ ਬਈ, ਨੀਂਦਰੇ ਬਾਹਲੇ ਸੀ ਵਿਚਾਰੇ, ਇਹ ਸੌਂ ਜਾਂਦੇ ਆ। ਉਂਝ ਇਹ ਕਹਿੰਦੇ ਵੀ ਅਸੀਂ 5 ਵਜੇ ਉੱਠ ਖੜ੍ਹਦੇ ਸੀ, ਪਰ ਉਸ ਦਿਨ ਸਾਨੂੰ ਨੀਂਦ ਬਾਹਲੀ ਆਈ ਸੀ, ਅਸੀਂ 8 ਵਜੇ ਉੱਠੇ ਜਾ ਕੇ। ਕਹਿੰਦਾ ਜਦੋਂ ਅਸੀਂ ਉੱਠੇ ਤਾਂ ਅਸੀਂ ਦੇਖਿਆ ਕਿ ਸਾਡੇ ਕੋਲੋਂ ਉਹ ਪੈਸੇ ਨਹੀਂ ਸੀ, ਉਹ ਪੈਸੇ ਚੋਰੀ ਹੋ ਚੁੱਕੇ ਸੀ। ਕਹਿੰਦਾ ਸਾਨੂੰ ਹੱਥਾਂ ਪੈਰਾਂ ਦੀ ਪੈ ਗਈ ਵੀ ਸਾਡੇ ਨਾਲ ਆਹ ਕੀ ਬਣ ਗਿਆ। ਕਹਿੰਦਾ ਚਲੋ ਜੀ, ਉਸ ਤੋਂ ਬਾਅਦ ਅਸੀਂ ਆਪਦੇ ਮਾਲਕ ਕੋਲੇ ਗੱਡੀ ਲੈ ਕੇ ਪਹੁੰਚਦੇ ਹਾਂ। ਸ਼ਾਇਦ ਉਹ ਮਾਲਕ ਹਰਿਆਊ ਦਾ ਦੱਸਿਆ ਜਾ ਰਿਹਾ, ਪੁਲਿਸ ਦੇ ਵਿੱਚ ਨੌਕਰੀ ਕਰਦਾ। ਹੁਣ ਉਸ ਮਾਲਕ ਨੇ ਇਹਨਾਂ ਗਰੀਬ ਬੰਦਿਆਂ ਤੇ ਇਲਜ਼ਾਮ ਲਾਤਾ ਕਿ ਜਿਹੜਾ 65,500 ਰੁਪਈਆ ਉਹ ਤੁਸੀਂ ਲੁਕੋਇਆ, ਤੁਸੀਂ ਕਿਤੇ ਆਸੇ-ਪਾਸੇ ਕਰ ਲਿਆ। ਇਹਨਾਂ ਦੋਨਾਂ ਭਰਾਵਾਂ ਨੇ ਆਪਦੇ ਮਾਲਕ ਅੱਗੇ ਹੱਥ ਜੋੜੇ, ਰੋਏ ਧੋਏ, ਇੱਥੋਂ ਤੱਕ ਕਿ ਮਾਲਕ ਦੇ ਪੈਰ ਵੀ ਫੜੇ ਕਿ ਭਰਾਵਾ, ਅਸੀਂ ਚੋਰੀ ਨਹੀਂ ਕੀਤੀ, ਜਿੱਥੇ ਮਰਜ਼ੀ ਸਾਡੇ ਤੋਂ ਸਹੁੰ ਚੁਕਾ ਲਾ, ਸਾਡੇ ਖਾਤਿਆਂ ਦੀ ਇਨਕੁਆਇਰੀ ਕਰਾ ਲਾ, ਜੋ ਮਰਜ਼ੀ ਕਰਾ ਲਾ, ਅਸੀਂ ਆਪਦੇ ਜਵਾਕਾਂ ਨੂੰ ਲੈ ਕੇ ਗੁਰਦੁਆਰੇ ਚੜ੍ਹ ਜਾਂਦੇ ਹਾਂ, ਅਸੀਂ ਚੋਰੀ ਨਹੀਂ ਕੀਤੀ। ਪਰ ਉਹ ਬੰਦਾ ਆਪਦੇ ਦੋ ਚਾਰ ਸੱਜਣ ਮਿੱਤਰਾਂ ਨਾਲ ਰਲ ਕੇ ਇਹਨਾਂ ਬੰਦਿਆਂ ਦਾ ਇੰਨਾ ਕੁ ਜ਼ਿਆਦਾ ਕੁਟਾਪਾ ਕਰਦਾ, ਇੰਨਾ ਕੁ ਜ਼ਿਆਦਾ ਕੁਟਾਪਾ ਕਰਦਾ ਕਿ ਗੱਲਾਂ ਹੱਦ ਤੋਂ ਬਾਹਰ ਹੋ ਜਾਂਦੀਆਂ ਨੇ। ਫਿਰ ਇਹਨਾਂ ਦੇ ਪਿੰਡ ਦੇ ਵਿੱਚ ਵੀ ਇਹਨਾਂ ਦੀ ਗੱਲ ਉੱਡ ਜਾਂਦੀ ਹੈ ਕਿ ਇਹਨਾਂ ਦੋਨਾਂ ਭਰਾਵਾਂ ਨੇ 65,000 ਰੁਪਈਆ ਆਸੇ-ਪਾਸੇ ਕਰ ਲਿਆ, ਇਹਨਾਂ ਨੇ ਆਪਦੇ ਮਾਲਕ ਦੀ ਚੋਰੀ ਕਰ ਲਈ। ਬਈ ਹੁਣ ਗਰੀਬ ਬੰਦੇ ਸੀਗੇ, 7-8 ਹਜ਼ਾਰ ਤਨਖਾਹ ਤੇ ਵਿਚਾਰੇ ਲੱਗੇ ਹੋਏ ਸੀਗੇ, ਘਰ ਦੇ ਹਾਲਾਤ ਵੀ ਬਹੁਤ ਮਾੜੇ ਆ। ਤਾਂ ਇਹਨਾਂ ਬੰਦਿਆਂ ਦਾ ਘਰੋਂ ਬਾਹਰ ਨਿਕਲਣਾ ਔਖਾ ਹੋ ਗਿਆ, ਕਿਉਂਕਿ ਜਵਾਕ ਗੱਭਰੂ ਜਵਾਨ ਸੀਗੇ। ਬੰਦਿਆਂ ਨੇ ਗੱਲ ਦਿਲ ਤੇ ਲਾ ਲਈ ਵੀ ਸਾਡੇ ਤੇ ਯਾਰ ਚੋਰੀ ਦਾ ਇਲਜ਼ਾਮ ਲੱਗ ਗਿਆ, ਵੀ ਸਾਰੀ ਉਮਰ ਅਸੀਂ ਮਿਹਨਤ ਕੀਤੀ, ਪਸੀਨੋ ਪਸੀਨ ਹੁੰਦੇ ਰਹੇ, ਮਿਹਨਤ ਦੀ ਰੋਟੀ ਖਾਂਦੇ ਰਹੇ, ਵੀ ਅਸੀਂ ਤਾਂ ਚੋਰੀ ਕਰੀ ਹੋਈ ਨਹੀਂ। ਹੁਣ ਜਿਹੜਾ ਬੰਦਾ ਵੀ ਸੱਚਾ ਹੁੰਦਾ ਹੈ, ਜਦੋਂ ਸੱਚੇ ਬੰਦੇ ਤੇ ਐਡਾ ਇਲਜ਼ਾਮ ਲੱਗ ਜੇ ਵੀ ਯਾਰ ਤੂੰ ਚੋਰੀ ਕਰ ਲਈ, ਚੋਰੀ ਲੱਖ ਦੀ ਵੀ ਓਨੀ, ਕੱਖ ਦੀ ਵੀ ਓਨੀ। ਹੁਣ ਇਹ ਬੰਦੇ ਵਿਚਾਰੇ ਚੀਕ ਚੀਕ ਕੇ ਕਹਿੰਦੇ ਨੇ ਵੀ ਅਸੀਂ ਪਹਿਲਾਂ ਵੀ ਜਿਨ੍ਹਾਂ ਦੀਆਂ ਗੱਡੀਆਂ ਤੇ ਡਰਾਈਵਰੀ ਕਰਦੇ ਨੇ ਆ, ਉਹਨਾਂ ਨੂੰ ਜਾ ਕੇ ਪੁੱਛ ਲਓ ਜੇ ਅਸੀਂ 1 ਰੁਪਈਏ ਦੀ ਵੀ ਕਦੇ ਹੇਰਾਫੇਰੀ ਕੀਤੀ ਹੋਵੇ। ਅਸੀਂ ਕਿਸੇ ਫੈਕਟਰੀ 'ਚ ਵੀ ਕੰਮ ਕਰਿਆ 10 ਸਾਲ, ਉੱਥੇ ਜਾ ਕੇ ਪੁੱਛ ਲਓ ਜੇ ਅਸੀਂ 1 ਰੁਪਈਏ ਦੀ ਵੀ ਹੇਰਾਫੇਰੀ ਕੀਤੀ ਹੋਵੇ, ਸਾਡਾ ਰਿਕਾਰਡ ਕਢਾ ਕੇ ਦੇਖ ਲਓ। ਪਰ ਜਿਹੜਾ ਇਹਨਾਂ ਦਾ ਮਾਲਕ ਸੀ ਪੁਲਿਸ ਵਾਲਾ, ਉਹ ਇੱਕੋ ਗੱਲ ਹੀ ਵਾਰ-ਵਾਰ ਕਹਿੰਦਾ ਸੀ, 65,000 ਰੁਪਏ ਤੁਹਾਡੇ ਹੱਡਾਂ 'ਚੋਂ ਕੱਢੂੰਗਾ, ਤੁਹਾਡਾ ਤਾਂ ਪਿਓ ਵੀ 65,000 ਰੁਪਏ ਦਊਗਾ, ਤੁਸੀਂ ਕਿਵੇਂ ਨਾ ਦਓਗੇ।
ਹੁਣ ਇਹ ਵਿਚਾਰੇ ਗਰੀਬ ਬੰਦੇ ਸੀ, ਇੱਕ ਤਾਂ ਪੁਲਿਸ ਵਾਲਾ ਦੇਖ ਕੇ ਡਰ ਗਏ, ਕੋਈ ਪੁਲਿਸ ਵਾਲਾ ਧਮਕੀਆਂ ਦੇਣ ਲੱਗ ਗਿਆ, ਤੁਹਾਡੇ ਤੇ ਗੋਲੀਆਂ ਦਾ ਪਰਚਾ ਪਵਾ ਦੂੰ, ਤੁਹਾਡੇ ਤੇ ਐਂ ਪਵਾ ਦੂੰ, ਫਲਾਣਾ ਪਵਾ ਦੂੰ, ਸਾਰੀ ਉਮਰ ਜੇਲ੍ਹ 'ਚ ਤੁਹਾਨੂੰ ਪਾਣੀ ਪਿਆਊਂਗਾ। ਹੁਣ ਮਾਤੜ ਬੰਦਾ ਵੀ ਤਗੜੇ ਬੰਦੇ ਅੱਗੇ ਡਰ ਹੀ ਜਾਂਦਾ, ਜਦੋਂ ਪੁਲਿਸ 'ਚ ਬੰਦਾ ਹੋਵੇ, ਇੰਨੀਆਂ ਧਮਕੀਆਂ ਦੇਵੇ, ਬੰਦੇ ਵਿਚਾਰੇ ਡਰ ਗਏ ਹੱਦੋਂ ਜ਼ਿਆਦਾ। ਇੱਕ ਇਹਨਾਂ ਦਾ ਕੁੱਟ ਕੁਟਾਪਾ ਬਹੁਤ ਜ਼ਿਆਦਾ ਹੋ ਗਿਆ। ਉਸ ਤੋਂ ਬਾਅਦ ਇਹ ਬੰਦੇ ਆਤਮ ਹੱਤਿਆ ਕਰਨ ਦਾ ਫੈਸਲਾ ਕਰ ਲੈਂਦੇ ਆ। ਫਿਰ ਇਹ ਵੀਡੀਓ ਬਣਾ ਕੇ ਇਹ ਜਨਤਕ ਕਰ ਦਿੰਦੇ ਆ ਤੇ ਵੀਡੀਓ ਦੇ ਵਿੱਚ ਰੋ ਰੋ ਕੇ ਕਹਿੰਦੇ ਆ ਬਈ ਅਸੀਂ ਮਾਤੜ ਬੰਦੇ ਆ। ਹੁਣ ਉਹ ਪੁਲਿਸ ਵਾਲਾ ਕਹਿੰਦਾ ਸੀ 65,000 ਰੁਪਏ ਤੁਹਾਡੇ ਹੱਡਾਂ ਚੋਂ ਕੱਢੂੰਗਾ, ਤੇ ਅਸੀਂ ਤਾਂ ਕਹਿੰਦੇ ਇਕੱਠਾ 65,000 ਰੁਪਏ ਕਦੇ ਦੇਖਿਆ ਹੀ ਨਹੀਂ ਯਾਰ। ਆਹ ਗੱਲ ਸੁਣ ਕੇ ਨਾ ਵੀ ਇੱਕ ਵਾਰੀ ਬੰਦੇ ਦਾ ਦਿਲ ਵਲੂੰਧਰਿਆ ਜਾਂਦਾ ਕਿ ਉਹ ਵਿਚਾਰੇ ਵਾਸਤੇ ਪਾ ਰਹੇ ਆ ਕਿ ਅਸੀਂ ਤਾਂ ਬਈ 65,000 ਇਕੱਠਾ ਦੇਖਿਆ ਹੀ ਨਹੀਂ, ਸਾਡੇ ਤਾਂ ਕਦੇ ਘਰ 'ਚ 65,000 ਰੁਪਈਆ ਆਇਆ ਹੀ ਨਹੀਂ ਯਾਰ, ਅਸੀਂ ਤਾਂ 7-8 ਹਜ਼ਾਰ ਦੀ ਤਨਖਾਹ ਤੇ ਨੌਕਰੀ ਕਰਨ ਵਾਲੇ ਆ। ਇੱਕ ਬੰਦੇ ਦੀ ਕੁੱਟ ਕੁਟਾਪਾ ਹੋ ਗਿਆ, ਬੰਦੇ ਨੇ ਨਮੋਸ਼ੀ ਸਮਝੀ, ਪਿੰਡ 'ਚ ਸਾਰੇ 'ਚ ਗੱਲ ਉੱਡ ਗਈ, ਬੰਦਿਆਂ ਨੇ ਬਦਨਾਮੀ ਸਮਝੀ, ਗੱਲ ਲਾ ਲਈ ਦਿਲ ਤੇ ਬਾਹਲੀ ਜ਼ਿਆਦੀ। ਫਿਰ ਬੰਦਿਆਂ ਨੇ ਸਲਫਾਸ ਲਿਆਂਦੀ, ਦੋਨਾਂ ਭਰਾਵਾਂ ਨੇ ਆ ਵੀਡੀਓ ਬਣਾਉਣ ਤੋਂ ਬਾਅਦ ਸਲਫਾਸ ਖਾ ਲਈ ਤੇ ਰੱਬ ਨੂੰ ਪਿਆਰੇ ਹੋ ਗਏ। ਲੱਖ ਲਾਹਨਤ ਇਹੋ ਜਿਹੇ ਮਾਲਕ ਤੇ ਯਾਰ, ਲੱਖ ਲਾਹਨਤ ਹੈ। ਤੂੰ ਇੱਕ ਪੁਲਿਸ ਦੇ ਵਿੱਚ ਨੌਕਰੀ ਕਰਨ ਵਾਲਾ ਬੰਦਾ ਯਾਰ, ਤੇਰੀ 50-60 ਹਜ਼ਾਰ ਰੁਪਏ ਦੀ ਤਨਖਾਹ ਹੋਊਗੀ, ਤੂੰ ਯਾਰ ਇੱਕ 65,000 ਰੁਪਈਆ ਪਿੱਛੇ ਦੋ ਬੰਦਿਆਂ ਦੀ ਜਾਨ ਲੈ ਲਈ ਯਾਰ। ਲੱਖ ਲਾਹਨਤ ਹੈ ਤੇਰੇ ਜੰਮਣ ਤੇ ਬਾਈ ਯਾਰ। ਜੇ ਉਹ ਬਈ ਚੋਰ ਹੁੰਦੇ ਨਾ, ਉਹ ਆਤਮ ਹੱਤਿਆ ਨਹੀਂ ਸੀ ਕਰਦੇ। ਜਿਹੜਾ ਬੰਦਾ ਚੋਰੀ ਕਰਨੀ ਜਾਣਦਾ ਨਾ ਵੀ, ਜਿਹੜਾ ਬੰਦਾ ਚੋਰ ਬਣ ਜਾਂਦਾ, ਫਿਰ ਉਹਨੂੰ ਬਦਨਾਮੀ ਦੀ ਬਾਹਲੀ ਕੋਈ ਹੁੰਦੀ ਨਹੀਂ, ਉਹਨੂੰ ਲੱਥੀ ਚੜ੍ਹੀ ਦੀ ਕੋਈ ਬਾਹਲੀ ਨਹੀਂ ਹੁੰਦੀ। ਦੁੱਖ ਹਮੇਸ਼ਾ ਸੱਚੇ ਬੰਦੇ ਨੂੰ ਲੱਗਦਾ। ਗਰੀਬ ਸੀਗੇ, ਉਹ ਗੱਲ ਅਲੱਗ ਸੀ, ਉਹ ਰੱਬ ਦੀ ਮਿਹਰ ਆ, ਕੋਈ ਗਰੀਬ ਆ, ਕੋਈ ਅਮੀਰ ਆ, ਪਰ ਬਈ ਉਹਨਾਂ ਦੀ ਜ਼ਮੀਰ ਜਾਗਦੀ ਸੀ ਵਿਚਾਰਿਆਂ ਦੀ। ਉਹਨਾਂ ਨੇ ਇਸ ਗੱਲ ਨੂੰ ਬਦਨਾਮੀ ਸਮਝੀ ਕਿ ਅਸੀਂ ਸਾਰੀ ਉਮਰ ਮਿਹਨਤ ਕੀਤੀ ਯਾਰ, ਸਾਡੇ ਤੇ ਐਡਾ ਭੈੜਾ ਇਲਜ਼ਾਮ ਲੱਗ ਗਿਆ 65,500 ਦਾ ਯਾਰ। ਉੱਤੋਂ ਟੈਨਸ਼ਨ ਵੀ ਯਾਰ ਸਾਡੇ ਘਰੇ ਰੋਟੀ ਮਸਾਂ ਪੱਕਦੀ ਆ, ਅਸੀਂ 65,500 ਰੁਪਈਆ ਇਕੱਠਾ ਦੇਵਾਂਗੇ ਕਿਵੇਂ, ਕਿੱਥੋਂ ਲਿਆ ਕੇ ਦੇਵਾਂਗੇ? ਬਸ ਇਸੇ ਗੱਲ ਨੂੰ ਦਿਲ ਤੇ ਲਾ ਲਿਆ, ਵਿਚਾਰਿਆਂ ਨੇ ਸਲਫਾਸ ਖਾ ਲਈ। ਹੁਣ ਦੱਸੋ, ਹੁਣ 65,000 ਰੁਪਈਆ ਆਜੂ ਤੁਹਾਡੇ ਕੋਲੇ? ਹੁਣ ਤੁਹਾਡੇ ਕਾਲਜੇ ਠੰਡ ਪੈ ਗਈ ਯਾਰ? ਜੇ ਉਹ ਡਰਾਈਵਰ ਨੇ, ਉਹਨਾਂ ਦੀ ਵੀ ਜ਼ਿੰਦਗੀ ਹੈ ਯਾਰ, ਉਹਨਾਂ ਨੇ ਵੀ ਸੌਣਾ ਯਾਰ, ਉਹ ਵੀ ਥੱਕ ਜਾਂਦੇ ਆ ਯਾਰ, ਆਪਣੇ ਵਰਗੇ ਇਨਸਾਨ ਆ ਯਾਰ, ਉਹ ਕੀ ਮਸ਼ੀਨਾਂ ਥੋੜ੍ਹੀ ਨੇ ਵਿਚਾਰੀਆਂ ਯਾਰ। ਚੋਰੀ ਆ ਤੇ ਵੱਡਿਆਂ ਵੱਡਿਆਂ ਦੀ ਹੋ ਜਾਂਦੀ ਆ, ਵੱਡਿਆਂ ਵੱਡਿਆਂ ਦੀ ਜੇਬਾਂ 'ਚੋਂ ਪੈਸੇ ਨਿਕਲ ਗਏ, ਵੱਡਿਆਂ ਵੱਡਿਆਂ ਦੀ ਕਿੱਟਾਂ 'ਚੋਂ ਪੈਸੇ ਨਿਕਲ ਗਏ, ਬਹੁਤ ਕੁਝ ਹੋ ਜਾਂਦਾ ਦੁਨੀਆਦਾਰੀ ਦੇ ਵਿੱਚ। ਪਰ ਇੰਨਾ ਵੀ ਕਿਸੇ ਗਰੀਬ ਨੂੰ ਬਈ ਜਲੀਲ ਨਾ ਕਰਿਆ ਕਰੋ ਕਿ ਉਹ ਵਿਚਾਰਾ ਮਰਨ ਲਈ ਮਜਬੂਰ ਹੋ ਜੇ। ਹੁਣ ਉਸ ਮਾਲਕ ਪੁਲਿਸ ਵਾਲੇ ਦੀ ਕਰਤੂਤਾਂ ਕਰਕੇ ਵਿਚਾਰੇ ਮਰਨ ਲਈ ਮਜਬੂਰ ਹੋ ਗਏ ਤੇ ਇਹ ਵੀ ਗੱਲ ਕਹਿ ਗਏ ਕਿ ਸਾਡੇ ਮਰਨ ਤੋਂ ਬਾਅਦ ਸਾਡੇ ਘਰ ਦੀ ਤਲਾਸ਼ੀ ਹੋ ਜੇ, ਸਾਡੇ ਸਾਰੇ ਟੱਬਰ ਦੇ ਜਿਹੜੇ ਇੱਕ ਦੋ ਖਾਤੇ ਹੈਗੇ ਆ, ਉਹਨਾਂ ਖਾਤਿਆਂ ਦੀ ਜਾਂਚ ਪੜਤਾਲ ਹੋ ਜੇ, ਸਾਡੇ ਜਿਹੜੇ ਗੂਗਲ ਪੇ ਵਗੈਰਾ ਚੱਲਦੇ ਆ, ਉਹਨਾਂ ਦੀ ਜਾਂਚ ਪੜਤਾਲ ਕਰਾ ਲਿਓ। ਜੇ ਕਿਤੋਂ ਵੀ ਕੋਈ ਗੱਲ ਨਿਕਲ ਆਈ ਤਾਂ ਅਸੀਂ ਮਰਨ ਤੋਂ ਬਾਅਦ ਵੀ ਤੁਹਾਡੇ ਗੁਨਾਹਗਾਰ ਹੋਵਾਂਗੇ, ਪਰ ਜੇ ਅਸੀਂ ਸੱਚੇ ਨਿਕਲੇ ਤਾਂ ਸਾਨੂੰ ਹੱਕ ਮਿਲਣਾ ਚਾਹੀਦਾ, ਸਾਨੂੰ ਇਨਸਾਫ ਮਿਲਣਾ ਚਾਹੀਦਾ। ਇੱਕ 65,000 ਪਿੱਛੇ ਦੋ ਬੰਦੇ ਵਿਚਾਰੇ ਆਪਦੀ ਜਾਨ ਦੇ ਗਏ। ਹੁਣ ਦੱਸੋ ਵੀ ਉਹ 65,000 ਦੀ ਥੋੜ੍ਹੀ ਭਰਪਾਈ ਹੋ ਜੂ?
ਤੁਹਾਡਾ 65,000 ਕੀਮਤੀ ਸੀਗਾ ਜਾਂ ਉਹ ਦੋ ਭਰਾਵਾਂ ਦੀ ਜਾਨ ਕੀਮਤੀ ਸੀਗੀ, ਜਿਹੜੇ ਆਪਦੇ ਘਰ ਦਾ ਚੁੱਲ੍ਹਾ ਚਲਾ ਰਹੇ ਸੀ ਮਿਹਨਤ ਕਰਕੇ ਯਾਰ? ਬਾਈ, ਕਦੇ ਗਰੀਬ ਬੰਦੇ ਦੀ ਮਜਬੂਰੀ ਵੀ ਸਮਝਿਆ ਕਰੋ। ਹਰੇਕ ਥਾਂ ਤੇ ਆਪਦੀ ਨੌਕਰੀ ਦੀ ਧੌਂਸ ਨਾ ਜਮਾਇਆ ਕਰੋ, ਆਪਦੀ ਅਮੀਰੀ ਦੀ ਧੌਂਸ ਨਾ ਜਮਾਇਆ ਕਰੋ। ਕਦੇ ਗਰੀਬ ਬੰਦੇ ਦੇ ਜਜ਼ਬਾਤਾਂ ਨੂੰ ਵੀ ਸਮਝਣ ਦੀ ਕੋਸ਼ਿਸ਼ ਕਰਿਆ ਕਰੋ ਯਾਰ। ਉਹ ਬੰਦੇ ਵੀ ਕਹਿੰਦੇ ਆ ਕਿ ਇਸ ਗੱਡੀ ਤੇ GPS system ਲੱਗਿਆ ਹੋਇਆ। ਉਹ ਬੰਦਾ ਕੱਲੀ ਕੱਲੀ ਲੋਕੇਸ਼ਨ ਵੀ ਚੈੱਕ ਕਰਦਾ ਰਹਿੰਦਾ ਸੀਗਾ, ਗੱਡੀ ਇਸ ਟਾਈਮ ਕਿੱਥੇ ਖੜੀ ਹੈ, ਕਿਹੜੇ ਪੰਪ ਤੋਂ ਤੇਲ ਪਵਾ ਲਿਆ, ਕਿੱਥੋਂ ਰੋਟੀ ਖਾਧੀ, ਸਭ ਕੁਝ ਚੈੱਕ ਕਰਦਾ ਸੀ ਯਾਰ। ਬਾਈ, ਡਰਾਈਵਰ ਬੰਦੇ ਸਾਰੇ ਨਹੀਂ ਮਾੜੇ ਹੁੰਦੇ, ਸਾਰੇ ਨਹੀਂ ਚੋਰ ਹੁੰਦੇ। ਇਸ ਕਰਕੇ ਡਰਾਈਵਰਾਂ ਦੀ ਜ਼ਿੰਦਗੀ ਨੂੰ ਸਮਝਣ ਦੀ ਕੋਸ਼ਿਸ਼ ਕਰਿਆ ਕਰੋ। ਉਹਨਾਂ ਦਾ ਰੋਜ਼ ਨਵੇਂ ਲੋਕਾਂ ਨਾਲ ਵਾਸਤਾ ਪੈਂਦਾ, ਬੜਾ ਕੁਝ ਡਰਾਈਵਰਾਂ ਵਿਚਾਰਿਆਂ ਨਾਲ ਹੋ ਜਾਂਦਾ, ਬੜੀਆਂ ਅਣਹੋਣੀਆਂ ਹੋ ਜਾਂਦੀਆਂ ਨੇ। ਆਹ ਵੀਡੀਓ ਦੇਖ ਕੇ ਸੱਚੀ ਬੜਾ ਦੁੱਖ ਲੱਗਾ ਯਾਰ। ਅਸੀਂ ਕਹਿੰਦੇ ਹਾਂ ਕਿ ਇਹਨਾਂ ਦੀ ਆਤਮਾ ਨੂੰ ਰੱਬ ਸ਼ਾਂਤੀ ਬਖਸ਼ੇ, ਪਰ ਇਸ ਵੀਡੀਓ ਨੂੰ ਸ਼ੇਅਰ ਦੱਬ ਕੇ ਕਰਿਓ, ਇਹਨਾਂ ਭਰਾਵਾਂ ਨੂੰ ਇਨਸਾਫ ਮਿਲੇ ਯਾਰ। ਇਹ ਗਰੀਬ ਬੰਦੇ ਨੇ, ਇਹਨਾਂ ਦੇ ਨਾਲ ਖੜੀਏ ਯਾਰ ਆਪਾਂ ਯਾਰ। ਜੇ ਆਪਾਂ ਸੋਸ਼ਲ ਮੀਡੀਆ ਤੇ ਕੰਮ ਕਰਦੇ ਹਾਂ ਤਾਂ ਆਪਣੀ ਆਵਾਜ਼ ਚੱਕਣ ਦਾ ਹੱਕ ਬਣਦਾ ਯਾਰ। ਬਾਕੀ ਜੇ ਕੋਈ ਸ਼ਬਦ ਵੱਧ ਘੱਟ ਬੋਲਿਆ ਗਿਆ ਤਾਂ ਮਾਫੀ ਚਾਹੁੰਦੇ ਆ। ਵੀਡੀਓ ਸ਼ੇਅਰ ਦੱਬ ਕੇ ਕਰ ਦਿਓ।